ਲਓ ਮਿੱਤਰੋ, ਜਹਾਜ਼ ਵਾਲੀ ਬੀਬੀ ਜੀ ਸਮਝਾ ਰਹੇ ਨੇ। ਪਹਿਲਾਂ ਇਹਨਾਂ ਨੇ ਅੰਗਰੇਜ਼ੀ ਦੇ ਵਿੱਚ ਸਮਝਾਇਆ, ਜੋ ਕਿ ਸਾਡੇ ਪੱਲੇ ਹੀ ਨਹੀਂ ਪਿਆ ਕੁਛ, ਬਸ ਇਸ਼ਾਰਿਆਂ ਤੋਂ ਸਮਝ ਆ ਗਿਆ। ਤੇ ਲਓ ਵੀ ਮਿੱਤਰੋ, ਜਹਾਜ਼ ਆਪਣਾ ਪਹੁੰਚ ਚੁੱਕਿਆ ਦੁਬਈ। ਤੇ ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਅੰਮ੍ਰਿਤਸਰ ਤੋਂ ਦੁਬਈ ਚੱਲੇ ਹਾਂ ਤੇ ਬਣੇ ਰਹੋ ਵੀਡੀਓ ਦੇ ਲਾਸਟ ਤੱਕ, ਤੁਹਾਨੂੰ ਵੀਡੀਓ ਦੇ ਵਿੱਚ ਬਹੁਤ ਹੀ ਮਜ਼ਾ ਆਉਣ ਵਾਲਾ। ਹੁਣ ਆਪਾਂ ਹੈਗੇ ਅੰਮ੍ਰਿਤਸਰ ਏਅਰਪੋਰਟ ਤੇ ਚੈਕਿੰਗ ਲਈ ਤੇ ਅੱਗੇ ਲਾਈਨਾਂ ਦੇ ਵਿੱਚ ਲੱਗੇ ਹੋਏ ਆ। ਤੇ ਆਜੋ, ਚੈਕਿੰਗ ਵਗੈਰਾ ਕਰਵਾਉਣ ਤੋਂ ਬਾਅਦ ਤੇ ਹੁਣ ਆਪਾਂ ਚੱਲਦੇ ਆਂਗੇ ਆਪਣਾ ਵੱਡਾ ਅਟੈਚੀ ਬੈਗ ਜਮ੍ਹਾਂ ਕਰਵਾਉਣ। ਬੈਗ ਜਮ੍ਹਾਂ ਕਰਵਾ ਰਹੇ ਆ, ਇਹਦਾ ਵੇਟ ਹੋ ਰਿਹਾ ਤੇ ਬੈਗ ਆਪਾਂ ਜਮ੍ਹਾਂ ਕਰਵਾ ਆਏ ਆ। ਤੇ ਆਪਾਂ ਹੁਣ ਬੋਰਡਿੰਗ ਪਾਸ ਵਗੈਰਾ ਲੈ ਕੇ ਵੇਟਿੰਗ ਹਾਲ ਦੇ ਵਿੱਚ ਆ ਚੁੱਕੇ ਆ। ਵੇਟਿੰਗ ਹਾਲ ਦੇ ਵਿੱਚ ਵੇਟ ਕਰਦੇ ਪਏ ਆ ਕਦੋਂ ਜਹਾਜ਼ ਦੀ ਟਾਕੀ ਖੋਲ੍ਹਣਗੇ ਤੇ ਅਨਾਉਂਸਮੈਂਟ ਕਰਨਗੇ ਵੀ ਚਲੋ ਬੈਠੋ ਜਹਾਜ਼ ਦੇ ਵਿੱਚ। ਤੇ ਲਓ ਵੀ ਮਿੱਤਰੋ, ਅਨਾਉਂਸਮੈਂਟ ਹੋ ਗਈ ਹੈ ਤੇ ਆਪਾਂ ਚੱਲੇ ਹੁਣ ਜਹਾਜ਼ ਦੇ ਵਿੱਚ। ਤੇ ਆਜੋ ਤੁਹਾਨੂੰ ਬਾਹਰ ਦਾ ਵਿਊ ਵੀ ਦਿਖਾਉਂਦੇ ਨਾਲ ਨਾਲ। ਲਓ ਵੀ ਆਪਣੀ ਫਲਾਈਟ ਹੈਗੀ ਸੀ ਇੰਡੀਗੋ। ਲਓ ਵੀ ਤੁਹਾਨੂੰ ਆ ਬਾਹਰ ਤੋਂ ਦਿਖਾਉਂਦੇ, ਉਹ ਦੇਖੋ ਸਾਹਮਣੇ ਜਹਾਜ਼ ਖੜ੍ਹਿਆ, ਏਅਰ ਇੰਡੀਆ ਦਾ ਜਹਾਜ਼ ਖੜ੍ਹਿਆ ਉਸ ਸਾਈਡ, ਇਸ ਸਾਈਡ ਖੜ੍ਹਿਆ ਇੰਡੀਗੋ ਦਾ। ਤੇ ਇੰਡੀਗੋ ਦੇ ਜਹਾਜ਼ 'ਚ ਹੀ ਆਪਾਂ ਬੈਠਣ ਲੱਗੇ ਹਾਂ। ਤੇ ਇਹ ਹੈਗਾ ਬੋਰਡਿੰਗ ਪਾਸ ਤੇ ਆਪਾਂ ਨੂੰ ਸੈਂਟਰ ਵਾਲੀ ਸੀਟ ਮਿਲੀ ਸੀ। ਆਪਾਂ ਨੇ ਰਿਕੁਐਸਟ ਤਾਂ ਕੀਤੀ ਸੀ ਵਿੰਡੋ ਸੀਟ ਮਿਲ ਜੇ, ਪਰ ਨਹੀਂ, ਚਲੋ ਫਿਰ ਵੀ ਕੋਈ ਦਿੱਕਤ ਨਹੀਂ, ਉਹਦੇ ਵਿੱਚੋਂ ਵੀ ਸਾਰਾ ਕੁਛ ਦਿਖ ਹੀ ਜਾਣਾ ਗਾ। ਤੇ ਲਓ ਵੀ ਮਿੱਤਰੋ, ਆਪਾਂ ਆ ਗਏ ਜਹਾਜ਼ ਦੇ ਵਿੱਚ ਤੇ ਆਪਾਂ ਆਪਣੀ ਸੀਟ ਦੇ ਉੱਤੇ ਬਹਿ ਗਏ ਹਾਂ। ਬੈਗ ਰੱਖਣ ਤੋਂ ਬਾਅਦ ਜਹਾਜ਼ ਵਾਲੀ ਬੀਬੀ ਜੀ ਉੱਪਰਲੀਆਂ ਲਾ ਰਹੇ ਨੇ ਟਾਕੀਆਂ ਤੇ ਉਹ ਸਾਹਮਣੇ ਖੜ੍ਹਾ ਇੱਕ ਇੰਡੀਗੋ ਦਾ ਜਹਾਜ਼। ਆਪਾਂ ਨੂੰ ਮਿਲੀ ਸੀ ਸੈਂਟਰ ਵਾਲੀ ਸੀਟ। ਨਾਲ ਦੀ ਨਾਲ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ। ਜੇਕਰ ਵੀਡੀਓ ਦੇਖ ਰਹੇ YouTube ਤੇ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਲਓ ਮਿੱਤਰੋ, ਜਹਾਜ਼ ਵਾਲੀ ਬੀਬੀ ਜੀ ਸਮਝਾ ਰਹੇ ਨੇ। ਪਹਿਲਾਂ ਇਹਨਾਂ ਨੇ ਅੰਗਰੇਜ਼ੀ ਦੇ ਵਿੱਚ ਸਮਝਾਇਆ, ਜੋ ਕਿ ਸਾਡੇ ਪੱਲੇ ਹੀ ਨਹੀਂ ਪਿਆ ਕੁਛ, ਬਸ ਇਸ਼ਾਰਿਆਂ ਤੋਂ ਸਮਝ ਆ ਗਿਆ। ਤੇ ਲਓ ਵੀ ਮਿੱਤਰੋ, ਜਹਾਜ਼ ਪਿਆ ਤੁਰ। ਹੌਲੀ ਹੌਲੀ ਸਪੀਡ ਇਹਦੀ ਵੱਧਦੀ ਜਾਣੀ ਆ। ਸਪੀਡ ਮੰਨ ਕੇ ਚੱਲੋ ਵੀ ਅੱਠ ਨੌ ਦੀ ਸਪੀ ਅੱਠ ਸੌ ਨੌ ਸੌ ਦੀ ਸਪੀਡ ਤੇ ਜਾ ਕੇ ਜਹਾਜ਼ ਟੇਕ ਆਫ ਕਰੂਗਾ।
ਤੇ ਲਓ ਵੀ ਮਿੱਤਰੋ, ਹੌਲੀ ਹੌਲੀ ਜਹਾਜ਼ ਆ ਚੁੱਕਿਆ ਬੱਦਲਾਂ 'ਚ। ਤੇ ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਛੋਟੇ ਛੋਟੇ ਘਰ ਦਿਖਣ ਡਏ ਨੇ, ਬਹੁਤ ਹੀ ਛੋਟੇ ਦਿਖ ਰਹੇ ਨੇ ਉੱਪਰ ਤੋਂ। ਤੇ ਆਜੋ ਤੁਹਾਨੂੰ ਅੰਦਰ ਦਾ ਨਜ਼ਾਰਾ ਵੀ ਦਿਖਾਉਂਦੇ ਆ। ਲਓ ਵੀ ਦੇਖੋ ਬੱਦਲ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਆਪਣੀ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ ਤੇ ਆਪਣੀ ਵੀਡੀਓਜ਼ ਕਿੱਦਾਂ ਲੱਗਦੀਆਂ ਨੇ। ਜੇ ਕੋਈ ਕਮੀ ਪੇਸ਼ੀ ਆ ਤਾਂ ਉਹ ਵੀ ਜ਼ਰੂਰ ਦੱਸਿਓ, ਆਪਾਂ ਅੱਗੇ ਤੋਂ ਜਾ ਜੋ ਕਿ ਸੁਧਾਰ ਸਕੀਏ ਉਸ ਨੂੰ। ਤੇ ਲਓ ਵੀ ਸਾਹਮਣੇ ਦੇਖੋ ਤੁਸੀਂ ਪਹਾੜ। ਹਜੇ ਜਹਾਜ਼ ਨੀਵਾਂ ਹੀ ਆ, ਹੌਲੀ ਹੌਲੀ ਉੱਪਰ ਨੂੰ, ਹਜੇ ਉੱਪਰ ਨੂੰ ਹੀ ਜਾ ਰਿਹਾ ਹੈਗਾ। ਤੇ ਇਹਦਾ ਤੁਹਾਨੂੰ ਸਾਰਾ ਕੁਛ ਘਰ ਵਗੈਰਾ ਸਾਰਾ ਕੁਛ ਦਿਖੂਗਾ, ਥੱਲੇ ਨੀਚੇ ਸਾਰਾ ਕੁਛ ਦਿਖਾਵਾਂਗੇ। ਦੇਖੋ ਵੀ ਇਹ ਆਪਾਂ ਪਹੁੰਚ ਚੁੱਕੇ ਹਾਂ ਦੁਬਈ। ਤੇ ਦੁਬਈ ਦੇ ਵਿੱਚ ਤੁਸੀਂ ਦੇਖੋ ਰੰਬਲ ਹੀ ਰੰਬਲ ਦਿਖ ਰਹੀ ਹੈਗੀ ਉੱਪਰ ਤੋਂ ਤਾਂ। ਤੇ ਲਓ ਵੀ ਮਿੱਤਰੋ, ਜਹਾਜ਼ ਆਪਣਾ ਪਹੁੰਚ ਚੁੱਕਿਆ ਦੁਬਈ। ਤੇ ਮਿੱਤਰੋ, ਆਪਾਂ ਉਤਰ ਚੁੱਕੇ ਹਾਂ ਏਅਰਪੋਰਟ ਤੇ। ਤੇ ਇੱਥੋਂ ਆਪਾਂ ਥੋੜ੍ਹੀ ਬਹੁਤੀ ਚੈਕਿੰਗ ਕਰਨੀ, ਜ਼ਿਆਦਾਤਰ ਇੱਥੇ ਨਹੀਂ ਪੁੱਛਦੇ, ਬਸ ਉੱਥੇ ਜਹਾਜ਼ 'ਚ ਬੈਠਣ ਲੱਗੇ ਪੁੱਛਦੇ, ਇੱਥੇ ਤੋਂ ਕੋਈ ਦਿੱਕਤ ਨਹੀਂ, ਬਸ ਨਾਲ ਦੀ ਨਾਲ ਬਾਹਰ ਭੇਜ ਦਿੰਦੇ। ਤੇ ਲਓ ਵੀ ਮਿੱਤਰੋ, ਆਪਾਂ ਨੂੰ ਆ ਗਿਆ ਸੀ ਮਾਮੇ ਦਾ ਮੁੰਡਾ ਲੈਣ ਤੇ ਆਪਾਂ ਚੱਲੇ ਹੁਣ ਰੂਮ ਵੱਲ। ਹਾਂਜੀ ਦੋਸਤੋ, ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ 'ਚ। ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਪੇਜ ਨੂੰ ਫੋਲੋ ਕਰਿਓ। ਤੇ ਨਾਲ ਨਾਲ ਤੁਹਾਨੂੰ ਹੁਣ ਦੁਬਈ ਦੇ ਵਿੱਚ ਬਹੁਤ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਪੇਜ ਨੂੰ ਇੱਕ ਵਾਰ ਫਿਰ ਤੋਂ ਰਿਕੁਐਸਟ ਆ, ਫੋਲੋ ਜ਼ਰੂਰ ਕਰ ਲਿਓ।